ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਡਾਕਟਰ ਜਸਵੰਤ ਸਿੰਘ ਨੇਕੀ ਜੀ ਦੀ ਕਿਤਾਬ ਅਸਲ ਵਿੱਦਿਆ ਦੇ ਅਗਲੇ ਅਧਿਆਏ ਦੀ ਸਾਂਝ ਪਾ ਰਹੇ ਹਾਂ, ਜਿਸ ਦਾ ਸਿਰਲੇਖ ਹੈ ਸਬਰ, ਸੰਤੋਖ ਤੇ ਭਰੋਸਾ। ਡਾਕਟਰ ਸਾਹਿਬ ਲਿਖਦੇ ਨੇ, ਸੰਤ ਰਾਮ ਸਿੰਘ ਜੀ ਦੇ ਨਾਲ ਮੈਂ ਤੁਰਿਆ ਜਾ ਰਿਹਾ ਸਾਂ। ਸੰਤ ਜੀ ਬੜੇ ਮਿੱਠੇ ਸੁਭਾਅ ਵਾਲੇ ਬੰਦੇ ਸਨ, ਬੋਲਦੇ ਵੀ ਬੜਾ ਮਿੱਠਾ ਸਨ। ਮੈਂ ਉਹਨਾਂ ਦੇ ਬੋਲ ਸੁਣਨ ਹਿੱਤ ਗੁਰਦੁਆਰੇ ਤੋਂ ਮੁੜਦਿਆਂ ਉਹਨਾਂ ਨਾਲ ਤੁਰ ਪਿਆ ਸਾਂ। ਅਸੀਂ ਤੁਰੇ ਜਾਂਦੇ ਸਾਂ। ਇੱਕ ਮੰਗਤਾ ਸੰਤ ਜੀ ਦੇ ਅੱਗੇ ਆ ਖਲੋਤਾ ਤੇ ਵਾਹਿਗੁਰੂ ਦੇ ਨਾਮ 'ਤੇ ਉਹਨਾਂ ਤੋਂ ਖਾਣਾ ਖਾਣ ਲਈ ਮੰਗਣ ਲੱਗਾ। ਸੰਤ ਜੀ ਪਹਿਲਾਂ ਹੀ ਹੱਥ ਵਿੱਚ ਕੁਝ ਪੈਸੇ ਫੜੀ ਬੈਠੇ ਸਨ, ਸੋ ਉਹ ਉਹਨਾਂ ਉਸ ਦੀ ਝੋਲੀ ਵਿੱਚ ਪਾ ਦਿੱਤੇ। ਮੈਂ ਹੈਰਾਨ ਹੋਇਆ ਕਿ ਸੰਤ ਜੀ ਆਪ ਤਾਂ ਕੁਝ ਕਮਾਉਂਦੇ ਨਹੀਂ, ਫਿਰ ਵੀ ਉਹਨਾਂ ਇਸ ਮੰਗਤੇ ਨੂੰ ਪੈਸੇ ਕਿਵੇਂ ਦੇ ਦਿੱਤੇ? ਮੈਂ ਪੁੱਛ ਲਿਆ, ਸੰਤ ਜੀ, ਤੁਸਾਂ ਇਸ ਮੰਗਤੇ ਨੂੰ ਪੈਸੇ ਕਿਉਂ ਦਿੱਤੇ? ਕਹਿਣ ਲੱਗੇ, ਮੈਂ ਸੋਚਦਾ ਹਾਂ ਕਿ ਜੇ ਮੇਰਾ ਮਾਲਕ ਇਸ ਨੂੰ ਜ਼ਿੰਦਗੀ ਦੇ ਸਕਦਾ ਹੈ ਤਾਂ ਕੀ ਮੈਂ ਇਸ ਨੂੰ ਇੱਕ ਡੰਗ ਦਾ ਖਾਣਾ ਨਹੀਂ ਦੇ ਸਕਦਾ? ਮੈਂ ਫਿਰ ਪੁੱਛਿਆ, ਤੁਸਾਂ ਹੱਥ ਵਿੱਚ ਪੈਸੇ ਪਹਿਲਾਂ ਹੀ ਫੜੇ ਹੋਏ ਸਨ, ਇਹ ਕਿਉਂ? ਕਹਿਣ ਲੱਗੇ, ਕੱਲ੍ਹ ਜੋ ਕੁਝ ਮੈਨੂੰ ਸੰਗਤਾਂ ਵੱਲੋਂ ਪ੍ਰਾਪਤ ਹੋਇਆ ਉਸ ਵਿੱਚੋਂ ਬਚ ਰਹੇ ਸਨ, ਸੋ ਮੈਂ ਫੜ ਛੱਡੇ ਕਿ ਜਦ ਕੋਈ ਅਭਿਆਗਤ ਮਿਲੇਗਾ ਉਸ ਨੂੰ ਦੇ ਦਿਆਂਗਾ। ਤੁਹਾਨੂੰ ਇਹ ਕਦੇ ਖਿਆਲ ਨਹੀਂ ਆਇਆ ਕਿ ਅਚਾਨਕ ਲੋੜ ਵਾਸਤੇ ਕੁਝ ਆਪਣੇ ਪਾਸ ਵੀ ਰਹਿਣ ਦਿਓ? ਕਹਿਣ ਲੱਗੇ, ਜਦ ਮੈਂ ਆਪਣੇ ਆਪ ਨੂੰ ਆਪਣੇ ਸਰਬ ਸ਼ਕਤੀਮਾਨ ਮਾਲਕ ਦੇ ਸਪੁਰਦ ਹੀ ਕਰ ਦਿੱਤਾ ਹੈ ਤਾਂ ਮੇਰੀ ਦੇਖਭਾਲ ਕਰਨਾ ਉਸ ਦਾ ਕੰਮ ਹੋ ਗਿਆ ਹੈ ਤੇ ਮੈਨੂੰ ਮੇਰੇ ਮਾਲਕ ਨੇ ਕਦੇ ਨਿਰਾਸ਼ ਹੋਣ ਦਾ ਮੌਕਾ ਨਹੀਂ ਦਿੱਤਾ। ਹਾਂਜੀ ਸੰਗਤ ਜੀ, ਇੱਥੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਇਸ ਨੂੰ ਕਹਿੰਦੇ ਨੇ ਆਤਮ ਸਮਰਪਣ, ਜੋ ਆਪਣਾ ਸਭ ਬਾਗਡੋਰ ਉਸ ਪਰਮੇਸ਼ਰ ਦੇ ਹੱਥ ਦੇ ਦੇਣੀ।
ਕਿ ਜਿੰਨੇ ਜੋਗੇ ਹਾਂ ਕਰੀ ਚੱਲੀਏ, ਪਰ ਕਿਸੇ ਵੀ ਚੀਜ਼ ਦਾ ਇਹ ਨਾ ਸੋਚੀਏ ਕਿ ਅਸੀਂ ਹੀ ਕਰ ਸਕਦੇ ਹਾਂ। ਸਭ ਤੋਂ ਉੱਪਰ ਕਰਨ ਵਾਲਾ ਬੈਠਾ ਹੈ, ਕਰਤਾ ਪੁਰਖ। ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਾਂ ਨੂੰ ਮੂਲ ਮੰਤਰ 'ਚ ਦੱਸ ਦਿੱਤਾ ਕਿ ਕਰਤਾ ਪੁਰਖ, ਸਭ ਕੁਛ ਉਹ ਕਰਨ ਵਾਲਾ ਹੈ। ਜਦੋਂ ਸਾਨੂੰ ਉਹ ਮਾਂ ਦੇ ਪੇਟ ਵਿੱਚ 9 ਮਹੀਨੇ ਰੱਖ ਸਕਦਾ ਹੈ ਉਸ ਅੰਧੇਰੀ ਕੋਠੜੀ ਵਿੱਚ, ਤਾਂ ਇੱਥੇ ਸ੍ਰਿਸ਼ਟੀ ਵਿੱਚ ਜਦੋਂ ਲਿਆਂਦਾ ਤਾਂ ਇੱਥੇ ਸਾਡਾ ਪਾਲਣ ਪੋਸ਼ਣ ਕਿਉਂ ਨਹੀਂ ਕਰੇਗਾ? ਅਸੀਂ ਬਸ ਉਸ 'ਤੇ ਭਰੋਸਾ ਨਹੀਂ ਰੱਖਦੇ, ਡੋਲ ਜਾਂਦੇ ਹਾਂ। ਜੇ ਬਿਲਕੁਲ ਜਿਸ ਤਰ੍ਹਾਂ ਛੋਟੇ ਹੁੰਦਿਆਂ ਮਾਤਾ ਪਿਤਾ ਦੇ ਸਹਾਰੇ ਸੀ ਤੇ ਇਸ ਤਰ੍ਹਾਂ ਉਹਦੇ ਸਹਾਰੇ ਹੋ ਜਾਈਏ, ਤਾਂ ਉਹ ਸਾਨੂੰ ਕਦੇ ਨਿਰਾਸ਼ ਨਹੀਂ ਕਰਦਾ ਮੇਰਾ ਮਾਲਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।